ਲੈ ਵੀ ਅੱਜ ਫੇਰ ਮੌਸਮ ਠੰਡਾ ਹੋ ਗਿਆ, ਮੀਂਹ ਪੈ ਗਿਆ। ਅੱਜ ਪ੍ਰੋਗਰਾਮ ਸੀ ਗੁਰਦੁਆਰਾ ਸਾਹਿਬ 'ਚ, ਪਰ ਐ ਵੀ ਪ੍ਰੋਗਰਾਮ ਤੋਂ ਬਾਅਦ ਫਿਰ ਮੀਂਹ ਪਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਜੀ ਤੁਹਾਡਾ? ਸਵਾਗਤ ਕਰਦੇ ਹਾਂ ਜੀ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅਸੀਂ ਜਾਣਾ ਸੀ ਚੁੰਨੀ, ਚੁੰਨੀ ਦੇ ਨਾਲ ਪਿੰਡ ਹੈ ਰਸੂਲਪੁਰ, ਉੱਥੇ ਜਾਣਾ ਸੀ। ਤੁਹਾਨੂੰ ਜਾ ਕੇ ਦੱਸਦੇ ਹਾਂ ਅਸੀਂ ਕੀ ਕਰਨ ਜਾਣਾ ਸੀ। ਚੰਗੇ ਕੰਮ ਚੱਲੇ ਸੀ, ਚੰਗਾ ਸ਼ਗਨ ਕਰਨ ਚੱਲੇ ਸੀ। ਤੇ ਪਹਿਲਾਂ ਉਸ ਤੋਂ ਜਾਣਾ ਸੀ ਬਾਜ਼ਾਰ, ਬਾਜ਼ਾਰ 'ਚ ਹੁਣ ਗੱਡੀ ਵੜਦੀ ਨਹੀਂ। ਅਸੀਂ ਲੈ ਗਿਆ ਆਹ ਮੋਟਰਸਾਈਕਲ, ਬੁਲਟ ਲੈ ਗਿਆ ਹੋਇਆ ਪੁਸ਼ਪਿੰਦਰ ਗੁਰਦੁਆਰਾ ਸਾਹਿਬ ਸੇਵਾ ਕਰਾਉਣ ਗਿਆ ਹੋਇਆ। ਤੇ ਅਸੀਂ ਮੋਟਰਸਾਈਕਲ ਲੈ ਕੇ, ਉਸ ਟਾਈਮ ਮੀਂਹ ਹੈ ਨਹੀਂ ਸੀ, ਸਾਡੇ ਜਾਂਦੇ ਨੂੰ ਦਗੜ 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 ਮੀਂਹ ਗਿਰ ਗਿਆ। ਤੇ ਚਲੋ ਮੀਂਹ ਪੈ ਕੇ ਠੰਡਾ ਮੌਸਮ ਹੋ ਗਿਆ। ਹੁਣ ਆਪਾਂ ਚੱਲਦੇ ਆਂ ਪਿੰਡ ਰਸੂਲਪੁਰ ਮੇਰੇ ਦੋਸਤ ਦੇ ਘਰ, ਤੇ ਦੇਖਾਂ ਘਰਦਿਆਂ ਨੂੰ ਹੋ ਗਏ ਤਿਆਰ। ਤੇ ਉਹ ਭਿੱਜ ਗਈ ਸੀ ਚੰਗੀ ਤਰ੍ਹਾਂ ਐਨ, ਮੈਂ ਤਾਂ ਬਚਾਅ ਕਰ ਗਿਆ, ਫਿਰ ਵੀ ਉਹ ਜ਼ਿਆਦਾ ਭਿੱਜ ਗਈ ਸੀ। ਤੇ ਪੁੱਛਦਾ ਉਹਨੂੰ ਮੈਂ ਵੀ ਕੱਪੜੇ ਕਰ ਲਏ ਚੇਂਜ, ਤੇ ਹੁਣ ਆਪਾਂ ਚੱਲੀਏ ਫਿਰ। ਹਾਂਜੀ, ਹੋ ਗਏ ਤਿਆਰ?
ਮੈਂ ਕਿਹਾ ਮਾੜੇ ਜਿਹੇ ਕੱਪੜੇ ਸੁੱਕ ਜਾਣ।
ਅੱਛਾ, ਮਾਂ ਕਿਤੇ ਬਦਲੇਂਗੀ ਕੱਪੜੇ ਤੂੰ?
ਨਾ ਨਾ। ਲਓ ਜੀ, ਅੱਜ ਹੈਗੀ ਚੂੜਾ ਵਧਾਈ ਦੀ ਰਸਮ ਤੇ ਬਾਕੀ ਅਸੀਂ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਤੇ ਮੀਂਹ ਪੈਂਦੇ ਜੇ ਅਸੀਂ ਚੂੜੀਆਂ ਲੈ ਕੇ ਆਵਾਂਗੇ। ਮੀਂਹ ਨਹੀਂ ਕੁਝ ਕਰਨ ਦਿੰਦਾ ਹੈਗਾ।
ਮੈਂ ਦੱਸਤਾ ਵਾਂ ਵੀ, ਮੈਂ ਦੱਸਤਾ ਵਾਂ ਮੋਟਰਸਾਈਕਲ ਤੇ ਲੰਘ ਗਏ ਸੀ,
ਆ ਦੇਖੋ ਸਾਰੇ ਕੱਪੜੇ ਭਿੱਜ ਗਏ। ਹੁਣ ਮੈਂ ਪੱਖੇ ਥੱਲੇ ਬੈਠੀ ਆ, ਮੈਂ ਕਿਹਾ ਜਾਂਦਿਆਂ ਨੂੰ ਵੀ ਸ਼ਰਮ ਆਊਗੀ ਗਿੱਲੇ ਕੱਪੜੇ ਲੈ ਕੇ।
ਗੱਡੀ 'ਚ ਸੁੱਕ ਜਾਣਾ ਸੀ ਨਾਲ।
ਹਾਂ, ਇਹ ਤਾਂ ਹੈਗਾ।
ਹੂੰ
ਤੇ ਪਤਾ ਨਹੀਂ ਹੁਣ ਮੈਨੂੰ ਕੀ ਕੁਝ ਹੁੰਦਾ, ਪਰ ਮੈਂ ਆਪਣੀ ਕਿੰਨੇ ਬਹੁਤ ਵਧੀਆ ਸਮਾਨ ਲੈ ਕੇ ਆਈ ਹਾਂ ਸਾਰਾ। ਤੇ ਬਾਕੀ ਚੂੜੀਆਂ ਨਾਲ ਮੈਂ ਚੂੜੀਆਂ ਉਹ ਪਈਆਂ ਨੇ, ਤੇ ਨਾਲ ਮੈਂ ਇਹ ਵਾਲੇ ਲੈ ਕੇ ਆਈ ਹਾਂ ਗਜਰੇ।
ਹੂੰ
ਮੈਂ ਕਿਹਾ ਜੇ ਸੈੱਟ ਬਣਾ ਕੇ ਪਾਉਣਾ ਹੋਊਗਾ ਸੈੱਟ ਪਾ ਲੂੰਗੀ। ਤੇ ਚੂੜੀਆਂ ਵੀ ਦਿਖਾ ਦਾਂ ਮੈਂ। ਇਹ ਵਾਲੀਆਂ ਚੂੜੀਆਂ ਮੈਨੂੰ ਬਹੁਤ ਸੋਹਣੀਆਂ ਲੱਗੀਆਂ, ਸਿੰਪਲ ਸੋਬਰ ਜੀਆਂ ਪਿਆਰੀਆਂ ਲੱਗੀਆਂ ਮੈਨੂੰ।
ਹੂੰ
ਕੋਈ ਹੋਰ ਨਗਾ ਨੁਗਾ ਜਿਹੜੇ ਤੇ ਉਹਨਾਂ ਦੇ ਨਗ ਨਿਕਲ ਜਾਂਦੇ ਹੈਗੇ, ਮੈਂ ਉਹ ਤਾਂ ਨਹੀਂ ਲਈਆਂ ਹੈਗੀਆਂ। ਤੇ ਅਲੱਗ ਤੋਂ ਮੈਂ ਇਹ ਵਾਲੇ ਗਜਰੇ ਲਏ ਆ ਵਿੱਚ, ਮੈਂ ਕਿਹਾ ਸੈੱਟ ਬਣ ਜੂਗਾ। ਠੀਕ ਹੈ, ਅਲੱਗ ਤੋਂ ਇਹਨਾਂ ਦੇ ਵਿੱਚ ਨਾ ਇਹਦੇ ਬਰਾਬਰ ਦੇ ਲੈ ਲਏ, ਬਹੁਤ ਸੋਹਣੇ ਲੱਗੇ ਇੱਥੇ ਸੈੱਟ ਬਣਾ ਕੇ ਦੇਖਿਆ ਜੀ।
ਅੱਛਾ, ਗਜਰੇ ਲੈ ਲਏ ਹੈਂ, ਠੀਕ ਹੈ, ਚੱਲ ਦੇਖਣ ਨੂੰ ਸੋਹਣੇ ਸੈੱਟ। ਹਾਂ, ਵਧੀਆ ਵਧੀਆ, ਠੀਕ ਹੈ।
ਮੈਂ ਕਿਹਾ ਸੈੱਟ ਜਿਹਾ ਬਣਾ ਕੇ ਪਾ ਦਾਂਗੀ, ਹੈਨਾ। ਲਓ ਜੀ, ਮੇਰੀ ਕੁੜੀ ਹੈਗੀ ਨਣਦ ਉਹਨਾਂ ਦੀ।
ਨਣਦ ਵੀ ਹੈ, ਭੈਣ ਵੀ ਹੈ।
ਨਣਦ ਤਾਂ ਵਿਚਾਰੀ ਦੀ ਉਹਦੀ ਬੈਠੀ ਹੈਗੀ ਬਾਹਰ ਕੈਨੇਡਾ, ਤੇ ਇਧਰੋਂ ਇਹ ਵੀ ਨਣਦ ਲੱਗੀ ਤੇ ਉਧਰੋਂ ਮੁੰਡੇ ਦੀ ਭੈਣ ਹੈਗੀ ਤੇ ਇਧਰੋਂ ਕੁੜੀ ਦੀ ਨਣਦ, ਦੋ ਪਾਸੇ।
ਹੂੰ
ਹੁਣ ਇੱਧਰ ਅੱਜ ਚੂੜਾ ਵਧਾਈ ਦੀ ਰਸਮ ਕਰਕੇ ਆਉਣੇ ਆ। ਚਲੋ ਜੀ, ਬਾਕੀ ਅਸੀਂ ਤੁਹਾਨੂੰ ਰਸਤੇ 'ਚ ਮਿਲਦੇ ਆ।
ਚਲੋ ਜੀ, ਚਲੀਏ ਜੀ ਫਿਰ ਆਪਾਂ।
ਚਲੋ
ਵੈਸੇ ਦੱਸਤਾ ਕਰਮਜੀਤ ਨੇ ਚਲੇ ਕਿੱਥੇ ਆ ਅਸੀਂ। ਤੇ ਚੂੜਾ ਵਧਾਈ ਦੀ ਰਸਮ ਹੈ, ਸਵਾ ਮਹੀਨਾ ਹੋ ਗਿਆ ਵਿਆਹ ਨੂੰ, ਤੇ ਚੂੜਾ ਉਤਾਰਨਾ ਹੁੰਦਾ ਨਣਦ ਨੇ। ਤੇ ਅਸੀਂ ਨੇੜੇ ਆ ਨਾ, ਕਿਉਂਕਿ ਉਹ ਵਿਆਹੇ ਹੋਏ ਨੇ ਸੰਗਰੂਰ। ਮੇਰੇ ਕੋਲ ਕੁੜੀ ਹੈ ਜਿਹੜੀ ਮੇਰੇ ਦੋ ਸੰਗਰੂਰ ਵਿਆਹੀ ਹੈਗੀ ਉਹ, ਤੇ ਉਹ ਹੁਣ ਦੂਰ ਹੈ। ਤੇ ਉਸ ਤੋਂ ਬਾਅਦ ਉਹਦੀ ਜਿਹੜੀ ਭੈਣ ਹੈਗੀ, ਮੇਰੇ ਮਤਲਬ ਸਾਡੂ ਦੀ ਕੁੜੀ ਹੈ, ਮੇਰੀ ਭਾਣਜੀ, ਉਹ ਕੈਨੇਡਾ ਬੈਠੀ ਹੈ। ਮੇਰੀ ਜਿਹੜੀ ਉਹਦੀ ਅਸਲੀ ਨਣਦ ਹੈ ਉਹ ਕੈਨੇਡਾ ਬੈਠੀ ਹੈ, ਉਹ ਵਧਾ ਨਹੀਂ ਸਕਦੀ ਤੇ ਮੁਕਲਾਵਾ ਦਿੱਤਾ ਨਹੀਂ ਅਸੀਂ ਹਾਲ, ਤੇ ਇਸ ਕਰਕੇ ਅਸੀਂ ਨੇੜੇ ਹਾਂ, ਤਾਂ ਅਸੀਂ ਫਿਰ ਵਧਾ ਕੇ ਆਵਾਂਗੇ। ਮਤਲਬ ਮੇਨ ਸਮੇਤ ਚੂੜਾ ਵਧਾ ਕੇ ਆਊਗੀ। ਤੇ ਹੁਣ ਆਪਾਂ ਗੱਡੀ ਕਰਦੇ ਸਟਾਰਟ ਤੇ ਫਿਰ ਚੱਲਦੇ ਹੈਗੇ। ਹੂੰ ਦਰਸ਼ਨ ਕਰੋ ਗਣੇਸ਼ ਜੀ ਦੇ। ਲੈ ਵੀ ਹੋ ਗਈ ਸਟਾਰਟ। ਚਲੋ ਜੀ, ਆਪਾਂ ਹੁਣ ਚੱਲਦੇ ਆਂਗੇ, ਉੱਥੇ ਜਾ ਕੇ ਆਪਾਂ ਤੁਹਾਨੂੰ ਮਿਲਦੇ ਆਂਗੇ। ਤੇ ਮੈਂ ਕਹਿੰਦਾ ਹੁਣ ਮੀਂਹ ਪਈ ਜਾਵੇ, ਹੁਣ ਕੋਈ ਚੱਕਰ ਨਹੀਂ। ਹੁਣ ਆਪਾਂ ਗੱਡੀ 'ਚ ਬਹਿ ਗਏ, ਗੱਡੀ 'ਚ ਬੈਠੇ ਹੋਇਆਂ ਨੂੰ ਮੀਂਹ ਦੀ ਕੋਈ ਦਿੱਕਤ ਨਹੀਂ ਹੈਗੀ। ਵੈਸੇ ਇਸ ਵਾਰੀ ਬਰਸਾਤ ਨਾ ਬਹੁਤ ਜ਼ਿਆਦਾ ਪੈ ਰਹੀ ਹੈਗੀ, ਮਤਲਬ ਕਾਫੀ ਸਾਲ ਹੋ ਗਏ ਇੰਨੀ ਬਰਸਾਤ ਨਹੀਂ ਦੇਖੀ। ਆ ਹੁਣ ਦੋ ਦਿਨ ਸਾਫ਼ ਰਿਹਾ, ਆ ਹੁਣ ਦੋ ਦਿਨ ਸਾਫ਼ ਰਿਹਾ, ਹੁਣ ਫੇਰ ਮੀਂਹ ਪੈ ਗਿਆ। ਹਰ ਲੱਗਦਾ ਜਿਵੇਂ ਬੱਦਲ ਘੁਲਿਆ ਹੋਇਆ ਚਾਰੇ ਪਾਸੇ ਨੂੰ। ਇਹ ਦੇਖੋ ਪਾਣੀ ਹੈ ਮੂਹਰੇ, ਆਹ ਦੇਖੋ ਹਨਾ ਵੀ ਪੂਰਾ ਬੱਦਲ ਹੈਗਾ। ਚਲੋ ਜੀ, ਚੱਲਦੇ ਆ ਹੁਣ ਆਪਾਂ ਰਸੂਲਪੁਰ।
ਥੋੜਾ ਜਿਹਾ ਟਾਈਮ ਹੀ ਪਿਆ ਹੈਗਾ, ਦੇਖੋ ਕਿੰਨਾ ਹੋ ਗਿਆ ਪਾਣੀਓ ਪਾਣੀ। ਥੋੜਾ ਜਿਹਾ ਮੀਂਹ ਪਿਆ ਹੈਗਾ, ਬੱਲੇ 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 ਬੱਲੇ।
ਠੀਕ ਆ,
ਹੂੰ, ਕਿਵੇਂ ਜਾਂਦਾ ਪਾਣੀ ਅੰਦਰ, ਪਾਣੀ ਹੋ ਜਾ ਗੱਡੀ 'ਚ ਪਾਣੀ ਵੜ ਜੂ। ਲਓ ਬਈ, ਬੁੜੀ ਦੇ ਵਾਲ ਖਾ ਲਓ। ਤੁਸੀਂ ਖਾਂਦੇ ਹੁੰਦੇ ਤੇ ਇਹਨੂੰ, ਹੈਨਾ?
ਬਥੇਰਾ ਖਾਂਦਾ। ਹੂੰ ਹੂੰ ਬਥੇਰਾ ਖਾਂਦਾ।
ਬਾਬਾ ਜੀ ਸੁੱਖ ਰੱਖਿਓ। ਲਓ ਜੀ, ਇਹ ਹੈਗਾ ਆਪਣਾ ਗੁਰਦੁਆਰਾ ਸਾਹਿਬ। ਬਾਹਰ ਘਰ ਤੋਂ ਨਿਕਲਦੇ ਨੇ ਸਾਡੇ ਮੱਥੇ ਹੀ ਲੱਗਦਾ ਹੈਗਾ।
ਫੇਰ ਗੰਦਾ ਪਾਣੀ। ਚੱਲ।
ਦੇਖਿਓ ਘਟਾ ਕਿੰਨੀ ਚੜ ਕੇ ਆ ਗਈ।
ਹੂੰ
ਉਹ ਤੇਰੀ, ਬਸ ਆਪਾਂ ਬੜਾ ਟਾਈਮ ਨਹੀਂ ਲਾਉਣਾ ਹੈਗਾ, ਠੀਕ ਹੈ?
ਹੂੰ
ਫਟਾਫਟ ਆਪਣੇ ਆ ਜਾਣਾ ਹੈਗਾ, ਹਨੇਰੇ ਤੋਂ ਪਹਿਲਾਂ ਪਹਿਲਾਂ, ਔਖਾ ਹੋ ਜਾਣਾ ਨਹੀਂ ਤਾਂ। ਦੇਖੋ ਜੀ ਘਟਾ ਕਿੰਨੀ ਚੜ ਕੇ ਆ ਗਈ।
ਯਾਰ ਮੀਂਹ ਆ ਗਿਆ ਸਮੀਤ, ਭਿੱਜੂਗੀ ਮੀਂਹ ਚ ਫਿਰ।
ਆਏ ਕੱਲ ਨੂੰ ਵੀਡੀਓ ਬਣਾਉਣੀ ਆਪਾਂ ਨੇ।
ਵੀਡੀਓ ਤਾਂ ਬਣ ਜੂ ਆਪਣੀ, ਕੋਈ ਨਹੀਂ। ਮਹਾਨ ਭਿੱਜੂਗੀ ਸਮੀਤ।
ਕੋਈ ਨਾ, ਆ ਜਾਣਾ ਉਹਨੇ।
ਹਾਏ
ਕਿਵੇਂ ਲੱਗ ਰਿਹਾ? ਮਜ਼ਾ ਆ ਰਿਹਾ ਨਾ ਗੱਡੀ ਚਲਾ ਕੇ?
ਨਜ਼ਾਰਾ ਨਜ਼ਾਰਾ ਨਜ਼ਾਰਾ। ਮੀਂਹ ਪੈਂਦੇ ਮੈਂ ਗੱਡੀ ਚਲਾਣੀ ਬਹੁਤ ਵਧੀਆ, ਪਰ ਰਾਤ ਨੂੰ ਰਿਸਕੀ ਹੈ।
ਹਾਂ, ਸਹੀ ਗੱਲ ਹੈ। ਤੇ ਦੇਖੇ ਬੱਦਲ ਆਪਣੇ ਨਾਲ ਨਾਲ ਜਾ ਰਿਹਾ ਨਾ।
ਹੋਰ
ਇੱਥੇ ਤਾਂ ਟੋਬਾ ਖੜਿਆ ਹੋਣਾ।
ਨਾ
ਹਾਂ ਹਾਂ, ਉਹ ਦੇਖੋ, ਪਤਾ ਨਹੀਂ ਕਦੋਂ ਪਾਉਣਗੇ ਇਹਦੇ ਉੱਤੇ ਸ਼ੈੱਡ, ਹਨਾ? ਜੇ ਸ਼ੈੱਡ ਪੈ ਗਿਆ ਮੈਨੂੰ ਲੱਗਦਾ ਫਿਰ ਘੱਟ ਆ ਜਾਊਗਾ ਪਾਣੀ।
ਯਾਰ, ਸ਼ੈੱਡ ਇਹ ਰਾਤ ਨੂੰ ਪਾਉਂਗੇ, ਦਿਨ ਚ ਕੰਮ ਨਹੀਂ ਹੋਣ ਦਿੰਦੇ ਲੋਕ, ਜਾਮ ਲੱਗਦਾ ਉਰੇ।
ਨਹੀਂ, ਇਹ ਤਾਂ ਉੱਪਰ ਪਾਉਣਾ ਹੈਗਾ।
ਪਤਾ ਕੀ ਕਰੇ, ਮਿੰਟੋ ਮਿੰਟੀ ਪਾਣੀ ਚੱਕ ਦਿੰਦੇ ਉੱਪਰੋਂ।
ਆਹ ਤਾਂ ਹੈ।
Is rich in fiber, which is extremely important nutrient for digestion, and a high quality multigrain atta.
ਉਹ ਦੇਖੋ, ਇਹ ਪੁਲ ਦੇ ਨੀਚੇ ਨਾ ਜਦ ਮੀਂਹ ਆ ਜਾਂਦਾ ਉਦੋਂ ਪਾਣੀ ਉਹ ਪਾਣੀ ਹੁੰਦਾ ਹੈ। ਹੁਣ ਇਹਦੇ ਉੱਤੇ ਅੱਜ ਜਾਲ ਪਾਇਆ ਹੈਗਾ, ਸ਼ੈੱਡ ਪਾਉਣਾ ਹੈਗਾ, ਫੇਰ ਘੱਟ ਆਊਗਾ ਉਰੇ ਪਾਣੀ।
ਯਾਰ ਬਰਸਾਤ ਕਰਕੇ ਰੁਕਿਆ ਕੰਮ ਹਨਾ, ਕਿਉਂਕਿ ਬਰਸਾਤ ਮਾ ਕੰਮ ਹੁੰਦਾ ਹੈ ਨਾ ਹੈ।
ਦੇਖੋ। ਹੂੰ, ਇਹ ਵੀ ਹੈਗਾ।
ਪੱਟ ਹੋਣੀ ਹੈ।
ਪੁਰਾਣੇ ਗਾਣੇ ਸੁਣਿਆ ਕਰੋ ਦੋਸਤੋ।
ਲਓ ਜੀ, ਇਹ ਆ ਗਏ ਆਪਾਂ ਬਡਾਲੇ। ਇੱਧਰ ਮੈਨੂੰ ਮੀਂਹ ਘੱਟ ਲੱਗ ਰਿਹਾ ਹੈਗਾ ਨਾ।
ਮੀਂਹ ਤਾਂ ਉਨਾ ਹੀ ਹੈ, ਪੈ ਕੇ ਹਟ ਲਿਆ।
ਨਹੀਂ, ਆਪਣੇ ਤਾਂ ਪਾਣੀ ਪਾਣੀ ਹੋ ਗਿਆ, ਪਾਣੀ ਪਾਣੀ।
ਪਾਣੀ ਪਾਣੀ ਫਿਰ ਉਹਦੇ ਹਿਸਾਬ ਦਾ ਹੋਰ ਪਿੰਡ ਹੈਗਾ ਇਹ। ਮੰਜੀ ਡਾਲਿਆਂ ਨੇ ਤੇ ਤਵੀਤ ਗਲ ਪਾ ਲਿਆ, ਦਿਲ ਰਹੇ ਤੱਕਦਾ, ਮੰਜੀ ਡਾਲਿਆਂ ਨੇ ਤੇਰਾ ਹੀ ਖਿਆਲ ਰੱਖਦਾ।
ਪੁਲਾਂ ਥੱਲੇ ਖੜੇ ਆ, ਦੇਖਿਆ ਸਾਰੇ ਮੀਂਹ ਤੋਂ ਡਰਦੇ। ਇੱਕਦਮ ਫੇਰ ਆ ਗਿਆ ਮੀਂਹ, ਹੈ ਨਾ? ਥੱਲੇ ਜੇ ਕਰ ਕਰਕੇ ਆ ਰਿਹਾ ਹੈਗਾ।
ਐ ਜਿਵੇਂ ਸਟਾਰ ਨਾ ਬੰਨੀ ਹੋਵੇ।
ਨਹੀਂ ਨਹੀਂ,
ਨਹੀਂ ਨਹੀਂ, ਦੇਖਿਆ ਜਨਾਨੀ ਨੇ ਨਾ ਕੀ ਕਰਿਆ, ਮੋਟਰਸਾਈਕਲ ਵਾਲੀ ਨੇ ਵੀ ਸਿਰ 'ਚ ਪਾਣੀ ਨਾ ਪਵੇ, ਵਿੱਚੋਂ ਦੀ ਲਫਾਫਾ ਲੈ ਰੱਖਿਆ ਹੈਗਾ। ਉਹ ਦੇਖੋ ਵਾਈਟ ਵਾਈਟ ਉੱਤੋਂ ਦੀ ਚੁੰਨੀ ਲੈ ਰੱਖੀ ਹੈ।
ਹੋਰ
ਸਹੀ ਆ ਵੈਸੇ, ਕਿਸੇ ਨੂੰ ਲਫਾਫਾ ਤਾਂ ਨਹੀਂ ਦਿਖ ਰਿਹਾ ਹੈਗਾ।
ਚੱਲ ਸਿਰੇ ਬਚਾਉਣਾ, ਸਿਰੇ ਸਿਰੇ ਬਚਾਉਣਾ ਭਿੱਜਣੇ ਤੇ ਉਹ ਬਚ ਰਿਹਾ ਹੈਗਾ।
ਹਾਂ
ਚੁੰਨੀ ਤਾਂ ਵੈਸੇ ਹੀ ਭਿੱਜੇ ਜਾਣੀ ਹੈਗੀ, ਚੁੰਨੀ ਨਹੀਂ ਵੀ ਤਾਂ ਰੱਖੂਗੀ ਸਿਰ ਤੇ, ਚੁੰਨੀ ਭਿੱਜੇ ਜਾਣੀ ਉਹ ਤਾਂ।
ਹਾਂ। ਅਤੇ ਆਦਾ ਤੇ ਟਮਾਟਰ ਲਈ ਜਾਂਦੀ ਆ ਵਿਚਾਰੀ।
ਚੱਲ ਆਪ ਤਾਂ ਟਮਾਟਰ ਚੱਲ ਵਧੀਆ ਠੀਕ।
ਹੋਰ ਮੀਂਹ ਜਿਹਾ ਔਖਾ ਬਹੁਤ ਹੈ, ਮੀਂਹ ਹੈਗਾ ਬਹੁਤ ਜ਼ਿਆਦਾ, ਪਰ ਇਹਦੇ ਵਿੱਚ ਨਹੀਂ ਦਿਖ ਰਿਹਾ ਹੈਗਾ ਵੀਡੀਓ 'ਚ।
ਮੀਂਹ ਨਾ ਦੋਸਤੋ ਤੇਜ਼ ਹੋ ਗਿਆ ਵੀ, ਦੋ ਦਿਨ ਸੁੱਕਾ ਰਿਹਾ ਨਾ।
ਲਓ ਜੀ, ਦੇਖੋ ਮੀਂਹ ਦੇ ਨਜ਼ਾਰੇ।
ਓਏ
ਬੱਦਲ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ।
ਲੈ ਵੀ ਜਦੋਂ ਵੀ ਸ਼ੂਟ ਕਰਦੇ ਆ ਨਾ ਅਸੀਂ, ਉਦੋਂ ਮੀਂਹ ਆ ਜਾਂਦਾ ਹੈਗਾ। ਹੁਣ ਸਾਡਾ ਕੱਲ੍ਹ ਨੂੰ ਸ਼ੂਟ ਹੈਗਾ ਤੇ ਅੱਜ ਮੀਂਹ ਪੈ ਗਿਆ।
ਹੋਰ
ਕਿਆ ਪੁਸ਼ਪਿੰਦਰ ਕਹਿੰਦਾ ਕੱਲ੍ਹ ਮੀਂਹ ਬਹੁਤ ਹੈਗਾ।
ਕੱਲ ਨੂੰ ਕਹਿੰਦੇ ਮੀਂਹ ਬਹੁਤ ਹੈਗਾ, ਪੁਸ਼ਪਿੰਦਰ ਨੇ ਦੇਖਿਆ ਸੀਗਾ, ਕਹਿੰਦਾ ਮੀਂਹ ਬਹੁਤ ਜ਼ਿਆਦਾ ਹੈ।
ਅੱਛਾ
ਪਤਾ ਕੀ ਹੈਗਾ, ਜੇ ਬਾਹਰ ਸ਼ੂਟ ਰੱਖਦੇ ਆ ਤਾਂ ਵੀ ਪੰਗਾ, ਜੇ ਘਰੇ ਬਣਾਉਣੇ ਆਗੇ ਤਾਂ ਵੀ ਪੰਗਾ, ਬਾਹਰ ਦੇ ਸੀਨ ਨਹੀਂ ਪੈਂਦੇ ਹੈਗੇ।
ਹਾਏ
ਮੈਂ ਕਹਿੰਦੀ ਆ ਜਦੋਂ ਦਾ ਸੌਣ ਚੜਿਆਗਾ, ਜਦੋਂ ਸ਼ੂਟ ਰੱਖਦੇ ਉਹਦੀ ਮੀਂਹ, ਜਦੋਂ ਸ਼ੂਟ ਰੱਖਦੇ ਉਹਦੀ ਮੀਂਹ।
ਹੂੰ ਚੱਲ ਕੋਈ ਨਹੀਂ, ਕੁਦਰਤ ਹੈ, ਕੁਦਰਤ ਅੱਗੇ ਸਾਡਾ ਕੋਈ ਜ਼ੋਰ ਨਹੀਂ ਹੈਗਾ।
ਕਦੀ ਹੋਇਆ ਪਰਮਾਤਮਾ ਦੇ ਘਰ ਦਾ ਵੀ ਬਿਨਾਂ ਸੀ ਮੀਂਹ ਤੋਂ ਸ਼ੂਟ ਕੀਤਾ ਹੈਗਾ।
ਚੱਲ ਕੋਈ ਨਹੀਂ, ਵਧੀਆ ਠੀਕ ਹੈ, ਅੰਦਰ ਅੰਦਰ ਕੱਢ ਲਾਂਗੇ ਯਾਰ, ਬਥੇਰੀਆਂ ਸਟੋਰੀਆਂ ਸਾਡੇ ਕੋਲ ਤਾਂ। ਹੋਰ ਕੀ।
ਸਟੋਰੀਆਂ ਤਾਂ ਵਾਧੂ ਨੇਗੀਆਂ, ਪਰ ਐ ਵੀ ਥੋੜੀ ਜੀ ਬਾਹਰ ਦੇ ਸੀਨ ਨਾ ਹਰਿਆਲੀ ਜੀ ਚਲੋ ਬੜਾ ਵਧੀਆ ਆਉਂਦੇ ਨੇ,
ਹੂੰ ਇਹ ਤਾਂ ਗੱਲ ਹੈ, ਬਾਹਰ ਦੇ ਸੀਨ ਨਾਲ ਜੱਚਦੀ ਹੈ ਵੀਡੀਓ।
ਜੱਚ ਜਾਂਦੀ ਹੈ ਵੀਡੀਓ। ਸਹੀ ਗੱਲ ਹੈ।
ਹਾਂ ਧੁੱਪਾਂ 'ਚ ਮਤਲਬ ਕਿ ਧੁੱਪ ਹੋਵੇ ਨਾ, ਮੱਠੀ ਮੱਠੀ ਧੁੱਪ ਜੀ ਹੋਵੇ, ਸਾਹਮਣੇ ਤੇ ਸੀਨ ਲਿਆ ਜਾਵੇ, ਬਹੁਤ ਸੋਹਣਾ ਸੀਨ ਆਉਂਦਾ ਹੈਗਾ ਹਨਾ। ਉਹ ਤਰੀਕਾ ਹੁੰਦਾ ਸੀਨ ਲੈਣ ਦਾ, ਤੇ ਉਹ ਤਰੀਕੇ ਨਾਲ ਜੇ ਸੀਨ ਲਿਆ ਜਾਵੇ ਤਾਂ ਸੀਨ ਬਹੁਤ ਸੋਹਣਾ ਹੁੰਦਾ ਹੈਗਾ। ਚਲੋ ਮੀਂਹ ਹੁਣ ਘਟ ਗਿਆ ਥੋੜਾ ਜਿਹਾ, ਆਪਾਂ ਪਹੁੰਚਣ ਵਾਲੇ ਨੇੜੇ।
ਇਹ ਹੈਗਾ ਕਿ
ਭੇਡਾਂ ਦੇਖੋ ਦੋਸਤੋ ਕਿੰਨੀਆਂ, ਭੇਡਾਂ ਹੀ ਭੇਡਾਂ। ਵੈਸੇ ਗਲਤ ਹੈ, ਅਸੀਂ ਤਾਂ ਪਹਿਲੇ ਹੀ ਗਲਤ ਕਰ ਰਹੇ ਹਾਂ, ਜਾਂਦੇ ਹੋਏ ਬਲੌਗ ਬਣਾ ਰਹੇ ਹੈਗੇ ਔਰ ਉਹ ਫੜਿਆ ਹੋਇਆ ਕੈਮਰਾ, ਮੈਂ ਨਾਲ ਡਰਾਈਵ ਕਰ ਰਿਹਾ ਹੈਗਾ। ਓਏ ਹਟ ਗਿਆ ਮੀਂਹ ਤਾਂ। ਲੋ ਜੀ, ਮੀਂਹ ਹਟ ਗਿਆ,
ਪੈਣ ਲੱਗ ਗਿਆ ਫਿਰ ਤੇ।
ਇੱਧਰ ਮੀਂਹ ਘੱਟ ਹੈਗਾ।
ਫੇਰ ਪੈਣ ਲੱਗ ਗਿਆ। ਭੋਰ ਜੀ ਪੈ ਰਹੀ, ਭੋਰ ਜੀ।
ਡੱਬਾ ਲੈ ਆਇਆ ਮੈਂ ਕਿਹਾ।
ਡੱਬਾ ਲਿਆਉਣਾ, ਕੋਈ ਨਹੀਂ, ਡੱਬਾ ਲਿਆਉਣਾ।
ਲੋ ਜੀ, ਪਹੁੰਚ ਗਏ ਆਪਾਂ ਚੁੰਨੀ।
ਸਾਈਜ਼ ਸਹੀ ਹੈਗਾ,
ਛੋਟੀ ਛੋਟੀ ਚੂੜੀ ਆਉਂਦੀ, ਮੈਨੂੰ ਤਾਂ ਛੋਟੀ ਜਿਹੀ ਲੱਗੀ ਪਹਿਲਾਂ ਦੇਖਣ ਨੂੰ।
ਹੂੰ, ਉਹ ਪਹਿਲਾਂ ਬੜਾ ਤੇ ਚੂੜੀਆਂ ਪਾ ਦਿਓ ਬਸ।
ਠੀਕ ਹੈ।
ਆ ਲਓ।
ਆ ਤਾਂ ਆਰਾਮ ਨਾਲ ਪੈ ਗਿਆ।
ਦੋ ਹਜ਼ਾਰ ਦੋ ਚਾਰ ਆਏ ਵੀ ਸਾਰਾ ਨਾਪ ਚੂੜੀਆਂ ਪਾ ਦੇਣੀਆਂ।
ਚਲੋ ਨਹੀਂ ਪੈਣਾ ਇਹ ਤਾਂ ਪੈ ਗਿਆ, ਪੈ ਗਿਆ।
ਹਾਂ, ਚਲੋ ਪੈ ਗਿਆ।
ਹਾਂ, ਉਹਦੇ ਕਰੀਮ ਕਰਕੇ ਪੈ ਗਿਆ ਨਾ।
ਹਾਂ,
ਹੋਰ ਲਾ ਦੂਸਰੇ ਕੇ
ਨਹੀਂ ਨਹੀਂ, ਪੈ ਨਹੀਂ, ਪੈ ਨਹੀਂ, ਪੈ ਨਹੀਂ, ਪੈ ਗਿਆ।
ਪੈ ਜਾਣੀ ਆ, ਹੱਥ ਛੋਟੇ ਆਉਣ ਜਦ ਨਹੀਂ ਪੈ।
ਨਹੀਂ, ਉਹ ਕਰੀਮ ਲਾ ਕੇ ਵੀ ਨਾ ਸੌਖਾ ਹੋਇਆ ਕੰਮ। ਅੱਛਾ ਅੱਛਾ,
ਮੰਮੀ ਤੇ ਦੁਕਾਨ ਤੇ ਪੈਸੇ ਨਹੀਂ ਪਾ ਦੇ, ਕੀੜਾ ਜਿਹਾ ਪਿਆ ਈ।
ਥੋੜੇ ਥੋੜੇ ਕਰਕੇ ਪਾ।
ਡਰ ਰਹੀ, ਡਰ ਰਹੀ ਹੈਗੀ ਇਹ।
ਹੱਥ ਸਾਫ਼ ਹੱਥ ਕਰਨ ਲੱਗ ਗਏ।
ਚੱਲ ਪੈ ਗਿਆ।
ਬਸ।
ਇਹ ਪਹਿਲਾਂ ਚੂੜੀਆਂ ਪਾ। ਹਾਂ, ਹੁਣ ਪਾ ਆਹ ਕੜਾ। ਚੱਕ, ਚਲੋ ਜੀ,
ਹੂੰ, ਚੱਲ ਹੁਣ ਟਿੱਕਾ ਲਾ ਕੇ ਮੂੰਹ ਮਿੱਠਾ ਕਰਾ।
ਚਲ ਟਿੱਕਾ ਲਾ ਦੇ।
ਲਾ ਟਿੱਕਾ।
ਛੋਟਾ ਜਿਹਾ
ਇੱਥੇ ਲਾਇਆ ਕਰਦੇ ਹੈਗੇ ਛੋਟਾ ਜਿਹਾ।
ਕੋਈ ਚੱਲ ਮੂੰਹ ਮਿੱਠਾ ਕਰਾ
ਉਹਦਾ
ਲੈ ਮੂੰਹ 'ਚ ਮਿੱਠਾ।
ਦੇ।
ਮੰਦਰ ਵਾਲਾ ਲਾ ਤਿਆ।
ਵੀ ਤੇ ਤੂੰ ਵੀ ਉਹ ਕਰਦੀ ਇਸ਼ਮੀਤ ਨੂੰ ਪਾ ਦੇ।
ਲੈ ਭਾਈ, ਆਹ ਸਮਾਨ ਲੈ ਕੇ ਆਈ ਹੈਗੀ।
ਐ ਲੈ ਵੀ
ਚਲੋ ਜੀ, ਚੱਕ ਦੇ ਸ਼ਮੀਤ, ਚੱਕ ਦੇ, ਹੋਰ ਚੱਕ ਦੇ।
ਦੇਖਿਆ
ਨਾਲ ਕੀ ਹੁੰਦਾ ਨਹੀਂ ਹੁੰਦਾ।
ਜਿਹਨੇ ਠੰਡਾ ਪਾਣੀ ਪੀਣਾ ਹੁੰਦਾ ਨਾ,
ਹਾਈ ਮੰਮੀ,
ਮਹਾਭਾਰਤ ਦਾ ਜੱਟ
ਵੇਖੀ ਬੁਲਾ ਦੇਖੀ ਬੈਠ, ਦੇਖੀ ਦੇਖੀ ਕਿਆ ਸੋਹਣੀ ਵੇਖੀ
ਹਾਂ ਹਾਂ ਹਾਂ, ਨਾ ਕਾਲੀ ਬੜੀ ਹੈ।
ਹੈਲੋ
ਮੇਰੇ ਤਾਂ ਦੇਖੀ ਕਿਆ ਸੋਹਣੀ ਵੇਖੀ, ਫੋਟੋ ਖਿਚਾ ਰਹੀ ਵੇਖੀ।
ਫੋਟੋ ਖਿਚਾਊਗੀ ਹੁਣ।
ਹੂੰ,
ਹੈਲੋ। ਹਾਈ ਮੰਮੀ, ਇਹ ਮੇਰੇ ਕੋਲ ਹੀ ਨਾ,
ਫੋਟੋ ਖਿਚਾਉਣ ਨੂੰ ਵੇਖੀ।
ਉਹ ਤਾਂ ਫੋਟੋ ਖਿਚਾਉਣਾ ਤੇਰੇ ਕੋਲ।
ਮੈਂ ਡਰ ਲੱਗਦਾ ਤੇਰੇ ਤੋਂ।
ਇੱਥੇ ਫੋਟੋ ਖਿੱਚ ਲਓ।
ਰਾਤ ਨੂੰ ਤੈਨੂੰ ਯਾ ਖਾ ਵੀ ਨਾ।
ਫੋਟੋ ਵੀ ਖਿੱਚੋਗੇ?
ਬੇਲੋ।
ਉਹ ਫੋਟੋ ਖਿੱਚ ਲਈ ਕਰਮਜੀਤ। ਆਰਾਮ ਤੇ ਬੈਠੀ ਆ। ਆ ਗਿਆ ਹੋਣਾ ਮੂੰਹ ਐਨ, ਹਨਾ?
ਮੈਨੂੰ ਦੋ ਕੁ ਵਾਰੀ ਖਾਣ ਨੂੰ ਦੇ ਨਾ ਮੈਂ।
ਮੂੰਹ ਆ ਗਿਆ ਹੋਣਾ ਨਾ ਐਨ।
ਹਾਂ,
ਪੂੰਛ ਦੇਖ ਲੈ। ਕੁਛ ਨਹੀਂ ਕਹਿੰਦੀ।
ਬਸ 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 ਬਸ, ਛੇੜਨਾ।
ਕੋਈ
ਬੈਠੀ ਹੋ, ਠੀਕ ਹੈ ਅਜਮੀਤ।
ਕੁਛ ਨਹੀਂ ਹੁੰਦਾ। ਉਹਨੇ ਪਈ ਰਹਿਣਾ, ਹੱਥ ਫਿਰੀ ਜਾਣਾ, ਠੀਕ ਰਹਿਣਾ।
ਕਹਿ ਰਹੀ ਹੈ ਮੈਨੂੰ, ਕਹਿੰਦੀ ਜਨਮ ਦਿਨ ਤੇ ਮੇਰੇ ਤੇ ਆਹੀ ਦੇ ਦਿਓ ਮੈਨੂੰ।
ਕੌਣ ਕਹਿੰਦੀ? ਮੇਰਾ ਚਾਰ ਸਤੰਬਰ ਨੂੰ ਆਣੇ ਵਾਲਾ ਬਸ। ਮੰਮੀ ਦਾ ਵੀ ਚਾਰ ਸਤੰਬਰ ਹੈ।
ਤੁਹਾਡਾ ਇਕੱਠੀ ਹੈ,
ਮੈਂ ਇਹਦਾ ਵੀ ਜਨਮ ਦਿਨ ਚਾਰ ਸਤੰਬਰ।
ਤੁਹਾਡਾ ਵੀ ਚਾਰ ਸਤੰਬਰ ਹੈ ਨਾ?
ਬੈਲਾ ਨੂੰ ਵੀ ਤਾਂ ਚਾਰ ਸਤੰਬਰ ਨੂੰ ਲਿਆਈ ਸੀ ਅਸੀਂ। ਬੈਲਾ ਦਾ ਵੀ ਬਰਥਡੇ ਹੈ।
ਚੱਕ ਬਾਈ, ਇੱਕ ਦੋ ਤਿੰਨ, ਤਿੰਨ ਜਣਾ ਵਿਆਹ ਹੋ ਗਿਆ।
ਪਾਰਟੀ ਤੁਹਾਡੇ ਕਿੰਨੇ ਤੋਂ? ਪਾਰਟੀ ਤੁਹਾਡੇ ਕਿੰਨੇ ਤੋਂ? ਮੈਂ ਛੋਟੀ ਹਾਂ ਹਜੇ।
ਠੀਕ ਹੈ।
ਠੀਕ ਹੈ, ਠੀਕ ਹੈ, ਆ ਜਿਓ।
ਬੇਲੂ ਆ ਜਾ ਲੈ ਚੀਜੀ।
ਬੈਲਾ ਦਾ ਬਰਥਡੇ ਤਾਂ ਮੈਂ ਮੰਨਦੀ। ਇੱਕ ਸਾਲ ਦੀ ਹੋ ਗਈ, ਉਹ ਤਾਂ ਹੋ ਜੂਗੀ, ਇੱਕ ਸਾਲ ਦੀ ਹੋ ਗਈ ਹੋਗੀ।
ਪਿੱਛੇ ਜਿਹੇ ਨੂੰ ਬਹੁਤ ਆਉਂਦਾ, ਪਿੱਛੇ ਜਿਹੇ ਨੂੰ।
ਦੁੱਧ ਲਿਆਇਆ ਤੂੰ ਆਪਣਾ? ਆਪਣਾ ਦੁੱਧ ਨਹੀਂ ਲਿਆਇਆ? ਡੋਲੀ ਲਿਆਈ ਆ, ਦੇਖ ਮਜੀਦ ਕੋਲ ਲਈ।
ਉਹ ਭੱਜ ਗਈ ਹੁਣ। ਮੇਰੀ ਸੀਟ ਤੇ ਬੈਠੀ ਆ ਟੌਰ ਤੇ। ਉਹ ਬਹਿ ਗਈ ਆਰਾਮ ਨਾਲ ਇਹਦਾ।
ਤੂੰ ਬੈਠੀ ਟੌਰ ਤੇ ਲੈ ਦੇ ਬੈਠੀ ਟੌਰ ਤੇ।
ਐਂ ਕਰੋ ਤੁਸੀਂ ਇਹਨੂੰ ਲੈ ਜਾ, ਮੈਂ ਉਰੀ ਰਹਿ ਜਾਂਦੀ ਆ।
ਆ ਜਾਓ, ਪਿੱਛੇ ਆ ਜਾਓ।
ਉਹ ਬੈਠੀ ਹੈਗੀ ਟੌਰ ਤੇ। ਹੈਲੋ, ਪਰ ਬਾਹਰ ਨਾ ਆ ਜੀ, ਫੜ ਕੇ ਰੱਖੀ।
ਟੌਰ ਤੇ ਬੈਠ ਗਈ। ਆ ਜਾ ਬਾਹਰ, ਆ ਜਾ, ਆ ਜਾ ਬਾਹਰ, ਆ ਜਾ, ਆ ਜਾ ਬਾਹਰ, ਆ ਜਾ, ਆ ਜਾ ਬਾਹਰ, ਆ ਜਾ ਬਾਹਰ, ਆ ਜਾ, ਆ ਜਾ, ਆ ਜਾ, ਆ ਜਾ।
ਮੀਂਹ ਬਹੁਤ ਤੇਜ਼ ਹੋ ਗਿਆ।
ਆ ਜਾ ਮੋਟੂ।
ਆ ਦੇਖਿਆ ਹੁਣ ਫੇਰ ਭੱਜੂਗੀ ਗੱਡੀ ਕਹਿੰਦੀ।
ਇਹ ਤਾਂ ਉਹ ਕਰਮਜੀਤ ਕਰ ਰਹੀ ਸੀ ਬਾਏ, ਮੈਂ ਕਿਹਾ
ਚਲੋ ਜੀ,
ਦੇਖੀ ਦੇਖੀ, ਕਰੇ ਗਏ, ਆ ਜਾ।
ਦੇਖ ਲੈ, ਇਹਦੇ ਡੈਡੀ ਕਹਿੰਦਾ ਵਿੱਚ ਚੜ
ਆ ਜਾ, ਆ ਜਾ ਫਿਰ, ਆ ਜਾ।
ਬੀਬੀ ਜਾਨ ਨੂੰ ਦੇਖ।
ਹਾਂ, ਮੀਂਹ ਤੇਜ਼ ਹੋ ਗਿਆ ਬਹੁਤ।
ਭੱਜ ਰਹੀ ਹੈਗੀ। ਚਲੋ
ਟਾਟਾ, ਬਾਏ ਬਾਏ।
ਬਾਏ, ਚੰਗਾ ਜੀ।
ਵਿੱਚ ਬੈਠ ਗਈ ਆਰਾਮ ਨਾਲ। ਲਓ ਜੀ, ਹੁਣ ਤੁਰਨ ਲੱਗੇ ਫੇਰ ਮੀਂਹ ਆ ਗਿਆ ਹੈ।
ਲੋ ਜੀ, ਆ ਗਏ ਘਰੇ। ਮੀਂਹ ਪੈਂਦਾ ਬਹੁਤ। ਇੱਕ ਚੀਜ਼ ਹੋਈ ਸਾਡੇ ਨਾਲ, ਸਾਨੂੰ ਜਾਂਦੇ ਵੀ ਮੀਂਹ ਮਿਲਿਆ, ਆਂਦੇ ਵੀ ਮੀਂਹ ਮਿਲਿਆ। ਆਪਾਂ ਜਿੰਨੀ ਦੇਰ ਉੱਥੇ ਬੈਠੇ ਰਹੇ ਉਨਾ ਟਾਈਮ ਕੋਈ ਮੀਂਹ ਨਹੀਂ ਪਿਆ, ਮੌਸਮ ਠੰਡਾ ਹੋ ਗਿਆ ਸੀ। ਤੇ ਚੂੜਾ ਵਧਾਉਣ ਦੀ ਰਸਮ ਪੂਰੀ ਹੋ ਗਈ। ਉਹਨਾਂ ਨੇ ਚਾਹ ਪਾਣੀ ਪਿਲਾਇਆ, ਬਹੁਤ ਇੱਜ਼ਤ ਦਿੱਤੀ ਤੇ ਅਸ਼ਮੀਤ ਨੂੰ ਸ਼ਗਨ ਦਿੱਤਾ। ਤੇ ਉਸ ਤੋਂ ਬਾਅਦ ਅਸੀਂ ਘਰੇ ਆ ਗਏ ਤੇ ਹੁਣ ਸਾਢੇ ਸੱਤ ਹੋ ਗਏ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਬਲੌਗ ਦੇਖਣ ਵਾਸਤੇ ਤੁਹਾਡਾ ਧੰਨਵਾਦ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।
Bye bye.